ਹਾਂਜੀ ਬਈ, ਕਿਵੇਂ ਹੋ ਸਾਰੇ? ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਡੀਵੋਰਮਿੰਗ ਦੀ। ਤੇ ਡੀਵੋਰਮਿੰਗ ਆਪਾਂ ਦੇਸੀ ਮੁਰਗਿਆਂ ਦੀ ਕਰਾਂਗੇ ਤੇ ਅਸੀਲਾਂ ਦੀ ਵੀ ਹੁੰਦੀ ਆ, ਜਿੰਨੇ ਵੀ ਮੁਰਗੇ ਰੱਖਦੇ ਆ। ਤੇ ਅੱਜ ਤੁਹਾਨੂੰ ਦੱਸਦੇ ਆ ਵੀ ਡੀਵੋਰਮਿੰਗ ਹੁੰਦੀ ਕੀ ਆ ਤੇ ਕਿਉਂ ਜ਼ਰੂਰੀ ਆ। ਡੀਵੋਰਮਿੰਗ ਤਾਂ ਆਪਾਂ ਨੂੰ ਛੋਟੇ ਚੂਚਿਆਂ ਦੀ ਤਿੰਨ ਤਿੰਨ ਮਹੀਨਿਆਂ ਦੀ ਵੀ ਕਰਨੀ ਚਾਹੀਦੀ ਆ, ਤਾਂ ਜੋ ਉਹਨਾਂ ਦੀ ਵਧੀਆ ਗਰੋਥ ਹੋ ਸਕੇ। ਡੀਵੋਰਮਿੰਗ ਦਾ ਮੇਨ ਕੰਮ ਇਹ ਹੁੰਦਾ ਗਾ ਵੀ ਜਿਹਦੇ ਨਾਲ ਨਾ ਇਹਨਾਂ ਨੂੰ ਖੁਰਾਕ ਨਹੀਂ ਲੱਗਦੀ, ਢਿੱਡ 'ਚ ਕੀੜੇ ਪੈ ਜਾਂਦੇ ਨੇ, ਮੁਰਗੇ ਕਮਜ਼ੋਰ ਹੋਣ ਲੱਗ ਜਾਂਦੇ ਨੇ। ਤੇ ਜਿਵੇਂ ਕੋ ਮੁਰਗੀਆਂ ਸੀ, ਜਿਵੇਂ ਇਹ ਆਂਡੇ ਧਰਨੋਂ ਹਟ ਗਈਆਂ, ਇਹ ਸੁੱਕਣ ਵੀ ਲੱਗ ਗਈਆਂ ਸੀਗੀਆਂ, ਕਿਉਂਕਿ ਖੁਰਾਕ ਸੀ ਜਿਹੜੀ ਉਹ ਕੀੜਿਆਂ ਕੀੜੇ ਕਾਰਨ ਜਿਹੜੇ ਢਿੱਡ 'ਚ ਪੈ ਗਏ ਸੀ ਨਾ, ਉਹ ਆਪ ਹੀ ਖਾ ਜਾਂਦੇ, ਇਹਨਾਂ ਨੂੰ ਖੁਰਾਕ ਲੱਗਣੋਂ ਹਟ ਜਾਂਦੀ ਆ। ਤੇ ਇਹ ਡੀਵੋਰਮਿੰਗ ਰਿਪੀਟ ਵੀ ਕਰਦੇ ਰਹਿਣੀ ਚਾਹੀਦੀ ਆਪਾਂ ਨੂੰ ਤਿੰਨ ਤਿੰਨ ਮਹੀਨਿਆਂ ਬਾਅਦ। ਇਹਦਾ ਫਾਇਦਾ ਤਾਂ ਇਹੀ ਹੈ, ਇਹਦੇ ਨਾਲ ਆਪਣੇ ਮੁਰਗੇ ਵਧੀਆ ਸਿਹਤਮੰਦ ਰਹਿਣਗੇ, ਆਂਡੇ ਧਰਨਗੀਆਂ ਮੁਰਗੀਆਂ, ਜਿਹੜੇ ਪੱਠੇ ਪੁੱਠੇ ਹੁੰਦੇ ਆ ਵਧੀਆ ਗਰੋਥ ਕਰਨਗੇ। ਤੇ ਤੁਹਾਨੂੰ ਦੱਸਦੇ ਵੀ ਡੀਵੋਰਮਿੰਗ ਕਿਵੇਂ ਕਰਨੀ ਆ, ਕਿੰਨੀ ਡੋਜ਼ ਦੇਣੀ ਆ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚਲੋ ਚਲੋ ਜੀ, ਕਰਦੇ ਆ ਸਟਾਰਟ। ਤੇ ਸਟਾਰਟਿੰਗ ਵਿੱਚ ਆਪਾਂ ਇਹਨਾਂ ਨੂੰ ਪਾਉਣਾ ਗਾ ਗੁੜ ਪਾਉਣਾ ਗਾ। ਡੀਵੋਰਮਿੰਗ ਆਪਾਂ ਸਵੇਰੇ ਕਰਨੀ ਆ, ਡੀਵੋਰਮਿੰਗ ਹਮੇਸ਼ਾ ਸਵੇਰੇ ਹੀ ਹੁੰਦੀ ਆ। ਤੇ ਆਪਾਂ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਇਹਨੂੰ ਮਿੱਠਾ ਦੇਣਾ। ਮਿੱਠਾ ਕਿਉਂ ਦਾ ਤੁਹਾਨੂੰ ਦੱਸਦਾ। ਆਪਾਂ ਮਿੱਠਾ ਕੁੱਟ ਲਿਆ ਤੇ ਮਿੱਠਾ ਆਪਾਂ ਇਹਨਾਂ ਨੂੰ ਪਾਤਾ। ਮਿੱਠੇ ਦਾ ਹੀ ਕੰਮ ਹੋਊਗਾ, ਜਦੋਂ ਉਹਨਾਂ ਨੇ ਮਿੱਠਾ ਖਾ ਲਿਆ, ਦਸ ਪੰਦਰਾਂ ਮਿੰਟਾਂ ਬਾਅਦ ਨਾ ਉਹ ਜਿਹੜੇ ਕੀੜੇ ਹੋਣਗੇ ਢਿੱਡ 'ਚ ਇੱਕ ਜਗ੍ਹਾ ਇਕੱਠੇ ਹੋ ਜਾਣਗੇ। ਠੀਕ ਹੈ, ਜਿਹਨਾਂ ਆਪਾਂ ਦਵਾਈ ਦੇਵਾਂਗੇ ਜਿਹੜੀ ਇਹਨਾਂ ਨੂੰ, ਉਹਨਾਂ 'ਤੇ ਸਿੱਧਾ ਅਸਰ ਕਰੂਗਾ, ਆਪਾਂ ਨੂੰ ਰਿਜ਼ਲਟ ਵਧੀਆ ਮਿਲੂਗਾ। ਤੁਹਾਡੇ ਕੋਲ ਗੁੜ ਨਹੀਂ ਹੈਗਾ ਤਾਂ ਖੰਡ ਵਾਲਾ ਮਿੱਠਾ ਪਾਣੀ ਦੇ ਦਿਓ ਇਹਨਾਂ ਨੂੰ ਤੜਕੇ ਤੜਕੇ। ਇਹਨਾਂ ਨੂੰ ਖਾਲੀ ਪੇਟ ਕਰਨਾ ਇਹ ਕੰਮ। ਤੇ ਆਪਾਂ ਯੂਜ਼ ਕਰ ਰਹੇ ਹਾਂ ਡੀਵੋਰਮਿੰਗ ਲਈ Albomar, ਠੀਕ ਹੈ ਜੀ। ਵਿੱਚ ਦਵਾਈਆਂ ਹੋਰ ਵੀ ਆਉਂਦੀਆਂ, ਬਾਕੀ ਆਪਾਂ Albomar ਯੂਜ਼ ਕਰ ਰਹੇ ਹਾਂ ਇਹਦੇ ਲਈ, ਇਹ ਉਹਦਾ ਵਧੀਆ ਰਿਜ਼ਲਟ ਹੈਗਾ। ਤੇ ਆਪਣੇ ਕੋਲ Albomar ਦੀ ਸੀਸੀ ਆ ਆਹ। ਤੇ ਆਪਾਂ ਵਰਤਣ ਤੋਂ ਪਹਿਲਾਂ ਇਹਨੂੰ ਥੱਲੋਂ ਜ਼ਰੂਰ ਹਿਲਾਉਣਾ ਗਾ, ਕਿਉਂਕਿ ਇਹਦੇ ਵਿੱਚ ਥੱਲੇ ਜਿਹੜੇ ਪਾਰਟੀਕਲ ਹੁੰਦੇ ਕੁਛ ਥੱਲੇ ਜੰਮੇ ਰਹਿ ਜਾਂਦੇ, ਉਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਤੇ ਆਪਾਂ ਸਿਰਿੰਜ ਲੈਤੀ ਆ। ਤੇ ਮੇਨ ਤਾਂ ਜੀ ਵੀਰੇ ਡੋਜ਼ ਹੁੰਦੀ ਆ, ਡੋਜ਼ ਬਾਹਲੀ ਵੀ ਨਹੀਂ ਦੇਣੀ ਤੇ ਘੱਟ ਵੀ ਨਹੀਂ ਦੇਣੀ ਜਿਹਦਾ ਅਸਰ ਹੀ ਨਾ ਹੋਵੇ। ਜੇ ਬਾਹਲੀ ਦੇਤੀ ਉਹ ਵੀ ਹਾਨੀਕਾਰਕ ਆ। ਆਪਾਂ ਇਹਨੂੰ, ਹਾਂਜੀ ਬਈ, ਆਪਾਂ ਇਹਨੂੰ ਡੋਜ਼ ਦਿੰਦੇ ਹਾਂ ਜ਼ੀਰੋ ਪੁਆਇੰਟ ਪੰਜ ਐਮ ਐਲ। ਤੇ ਜੇ ਤੁਹਾਡੇ ਕੋਲ ਵੱਡੇ ਮੁਰਗੀਆਂ ਨੇ ਤਾਂ ਜ਼ੀਰੋ ਪੁਆਇੰਟ ਪੰਜ ਐਮ ਐਲ ਦੇ ਦਿਓ। ਜੇ ਤੁਹਾਡੇ ਕੋਲ ਛੋਟੇ ਪੱਠੇ ਹੈਗੇ ਆ ਅਸੀਲ ਜਾਂ ਦੇਸੀ, ਤਾਂ ਇਹਦਾ ਕਰ ਦਿਓ ਅੱਧ। ਤੇ ਆਪਾਂ ਪਾਣੀ ਵਿੱਚ ਵੀ ਘੋਲ ਕੇ ਦੇ ਸਕਦੇ ਹਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੀ, ਪਰ ਉਹ ਉਹਦੇ ਵਿੱਚ ਪਾਣੀ ਪੂਣੀ ਡੋਲ੍ਹ ਲੈਂਦੀਆਂ ਵਿੱਚ, ਮੁਰਗੀਆਂ ਘੱਟ ਪੀਂਦੀਆਂ, ਤਾਂ ਕਰਕੇ ਨਾ ਆਪਾਂ ਸਿੱਧੀ ਉਹਨਾਂ ਦੇ ਸਿਰਿੰਜ ਨਾਲ ਮੂੰਹ 'ਚ ਪਾ ਦਾਂਗੇ ਤੇ ਤੇ ਬਾਅਦ 'ਚ ਪਾਣੀ ਪਿਆ ਦਾਂਗੇ ਕੋਸਾ ਜਿਹਾ। ਠੀਕ ਹੈ ਜੀ, ਤੁਹਾਨੂੰ ਮੈਂ ਦਿਖਾ ਦਾਂ। ਆਪਾਂ ਇਹ 'ਚ ਆਹ ਛੋਟੀ ਸਿਰਿੰਜ ਲੈਤੀ, ਤੁਸੀਂ ਦੇਖ ਸਕਦੇ ਹੋ, ਜ਼ੀਰੋ ਪੁਆਇੰਟ ਪੰਜ ਐਮ ਐਲ ਦੇਣੀ ਆਪਾਂ ਇੱਕ ਮੁਰਗੀ ਨੂੰ। ਠੀਕ ਹੈ ਜੀ, ਚਲੋ ਜੀ ਹੁਣ ਆਪਾਂ ਦਵਾਈ ਦਿੰਦੇ ਹਾਂ। ਹਾਂਜੀ ਬਾਈ, ਤੇ ਦਵਾਈ ਆਪਾਂ ਇਹਨਾਂ ਨੂੰ ਦੇਤੀ, ਤੁਸੀਂ ਦੇਖ ਸਕਦੇ ਹੋ। ਫੜ ਕੇ ਆਪਾਂ ਦਵਾਈ ਸਾਰਿਆਂ ਨੂੰ ਦੇ ਦਿੱਤੀ ਤੇ ਪਾਣੀ ਦੇ ਭਰਤੇ ਪੋਟੇ। ਤੇ ਹੁਣ ਇਹ ਖਾਲੀ ਪੇਟ ਸੀਗੀਆਂ, ਤੇ ਆਪਾਂ ਸ਼ਾਮ ਨੂੰ ਇਹਨਾਂ ਨੂੰ ਖਾਣ ਨੂੰ ਦੇਣਾ ਕੁਛ ਹਲਕਾ ਜਿਹਾ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਰਿਜ਼ਲਟ ਇਹਦਾ ਬਹੁਤ ਵਧੀਆ ਆਊਗਾ, ਇੱਕ ਵਾਰ ਟਰਾਈ ਜ਼ਰੂਰ ਕਰਿਓ। ਹਾਂਜੀ ਬਾਈ, ਤੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਵਿੱਚ ਵੀ ਮਿਲਾਤਾ, ਦੋ ਤਿੰਨ ਚਾਰ ਪੰਜ ਬੂੰਦਾਂ ਸਿੱਟਤੀਆਂ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਬਾਈ ਸਾਰਿਆਂ ਦਾ।